ਵਿਆਹ ਵਿੱਚ ਪਿਆ ਐਨਾ shagun, ਸਾਰੇ ਹੀ barati ਲੱਗ ਗਏ ਨੋਟ ਗਿਣਨ। ਦੋਸਤੋ, ਹੁਣ ਤੱਕ ਤੁਸੀਂ ਵਿਆਹ ਵਿੱਚ ਪੈਸਿਆਂ ਦਾ shagun ਪੈਂਦਾ ਤਾਂ ਦੇਖਿਆ ਹੋਵੇਗਾ, ਪਰ ਇੱਕ ਵਿਆਹ ਵਿੱਚ ਪਿਆ ਨੋਟਾਂ ਦਾ ਮੀਂਹ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨੋਟਾਂ ਦਾ ਢੇਰ ਲੱਗਿਆ ਪਿਆ ਹੈ ਅਤੇ ਕੋਲ ਬੈਠੇ ਲੋਕ ਉਹਨਾਂ ਨੂੰ ਇਕੱਠੇ ਕਰ ਰਹੇ ਨੇ। ਦਰਅਸਲ ਇਹ ਇੱਕ ਵਿਆਹ ਦੀ ਵੀਡੀਓ ਹੈ, ਜਿੱਥੇ ਕਿ ਮੁੰਡਾ ਤੇ ਕੁੜੀ ਨੂੰ ਐਨਾ shagun ਪਿਆ ਕਿ ਨੋਟਾਂ ਦਾ ਢੇਰ ਲੱਗ ਗਿਆ। ਐਨੇ ਜ਼ਿਆਦਾ ਨੋਟ ਹੋਣ ਕਾਰਨ ਮੁੰਡਾ ਤੇ ਕੁੜੀ ਵਾਲਿਆਂ ਨੇ ਆਪਣੇ ਰਿਸ਼ਤੇਦਾਰ ਅਤੇ ਯਾਰਾਂ ਦੋਸਤਾਂ ਨੂੰ ਲਾ ਦਿੱਤਾ ਪੈਸੇ ਇਕੱਠੇ ਕਰਨ ਦੇ ਲਈ। ਪਰ ਇਸ ਵਿਆਹ ਦੀ ਖਾਸ ਗੱਲ ਇਹ ਸੀ ਕਿ ਮੁੰਡਾ ਤੇ ਕੁੜੀ ਵਾਲਿਆਂ ਦੀ ਸਹਿਮਤੀ ਨਾਲ ਇਹ ਸਾਰੇ ਹੀ ਪੈਸੇ ਗਰੀਬ ਪਰਿਵਾਰਾਂ ਲਈ ਰਾਸ਼ਨ ਅਤੇ ਹੋਰ ਘਰ ਦੇ ਸਮਾਨ ਲਈ ਦਾਨ ਕਰ ਦਿੱਤੇ ਗਏ। ਸੋ ਮੁੰਡਾ ਤੇ ਕੁੜੀ ਨੇ ਪੈਸੇ ਦਾਨ ਕਰਕੇ ਲਈਆਂ ਅਣਮੁੱਲੀਆਂ ਦੁਆਵਾਂ। ਸੋ ਕੀ ਤੁਹਾਡੇ ਹਿਸਾਬ ਨਾਲ ਮੁੰਡਾ ਤੇ ਕੁੜੀ ਨੇ ਠੀਕ ਕੀਤਾ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।